ਸਿੱਖਾ, ਤੂੰ ਇੱਕੋ ਹੀ ਕੰਮ ਕਰਨਾ ਬਸ, ਉਡੀਕਣਾ ਗੁਰੂ ਨੂੰ। ਅਸਲ ਬੰਦਗੀ ਹੀ ਇਹੀ ਹੈਗੀ। ਜਿਸ ਦਿਨ ਤੇਰੇ ਹਿਰਦੇ ਦੇ ਵਿੱਚ ਗੁਰੂ ਦੇ ਆਉਣ ਦੀ ਉਡੀਕ ਹੋਣ ਲੱਗ ਪਈ ਨਾ, ਸਮਝ ਗੁਰੂ ਦਾ ਆਵਣਾ ਹੋ ਗਿਆ ਗਾ। ਉਮਰਾਂ ਲੰਘ ਜਾਂਦੀਆਂ, ਜਨਮ ਲੰਘ ਜਾਂਦੇ ਐ, ਹਿਰਦੇ ਦੇ ਵਿੱਚ ਉਸ ਮਾਲਕ ਦੀ ਉਡੀਕ ਪੈਦਾ ਨਹੀਂ ਜੇ ਹੁੰਦੀ ਹੈਗੀ। ਮਨ ਸੰਸਾਰ ਦੇ ਵਿਸ਼ਿਆਂ ਦੇ ਵਿੱਚ ਹੀ ਰਮਿਆ ਰਹਿੰਦਾ। ਸੰਗਤ ਜੀ, ਆਪਣੇ ਧੀਆਂ ਪੁੱਤਾਂ ਦੀ ਉਡੀਕ ਕਰ ਲਵੇਗਾ, ਪੋਤੇ ਦੋਹਤਿਆਂ ਦੀ ਉਡੀਕ ਕਰ ਲੇਗਾ, ਜੀਵਨ ਸਾਥੀ ਦੀ ਉਡੀਕ ਕਰ ਲੇਗਾ, ਮਾਂ ਪਿਓ ਦੀ ਉਡੀਕ ਕਰ ਲੇਗਾ, ਆਪਣੇ ਕੰਮ ਧੰਦੇ ਖੁਸ਼ੀਆਂ ਦੀ ਉਡੀਕ ਕਰੇਗਾ, ਪਰ ਉਸ ਪਰਮਾਤਮਾ ਦੀ ਉਡੀਕ ਨਹੀਂ ਕਰੇਗਾ। ਉਡੀਕ ਦਾ ਭਰਮ ਆਪਣੇ ਹਿਰਦੇ ਵਿੱਚ ਪਾਲ ਕੇ ਰੱਖਦਾ ਹੈ, ਕਿਉਂਕਿ ਉਸ ਪਰਮਾਤਮਾ ਦਾ ਸੁਭਾਅ ਹੈ ਤੂੰ ਇੱਕ ਵਾਰ ਤਾਂ ਉਡੀਕ, ਮੈਂ ਇੰਜ ਆਇਆ। ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਇੱਕ ਵਾਰ ਤਾਂ ਤੂੰ ਯਾਦ ਕਰ ਲੈ, ਇੱਕ ਵਾਰ ਤੂੰ ਯਾਦ ਕਰ, ਸਿਮਰਤ ਤਾਹੇ ਬਾਰੰਬਾਰ ਗੁਰ ਹੇਤ ਹੈ। ਮਹਾਰਾਜ ਤੂੰ ਇੱਕ ਕਦਮ ਤਾਂ ਵੱਧ, ਬਾਕੀ ਦਾ ਪੈਂਡਾ ਮਹਾਰਾਜ ਕਹਿੰਦੇ ਮੈਂ ਆਪੇ ਤੈਅ ਕਰ ਲਵਾਂਗਾ। ਭਾਈ ਮੰਝ ਤੂੰ ਇੱਕ ਕਦਮ ਵੱਧ, ਬਾਕੀ ਦਾ ਪੈਂਡਾ ਮੈਂ ਤੈਅ ਕਰਾਂਗਾ। ਭਾਈ ਨੰਦ ਲਾਲ ਨੇ ਇੱਕ ਕਦਮ ਅੱਗੇ ਵਧਾਇਆ, ਮਹਾਰਾਜ ਵੱਲ ਮੁਖ ਕੀਤਾ। ਉਹ ਇੱਕ ਕਦਮ ਕੀ ਹੈ ਗੁਰਮੁਖੋ? ਜੇ ਕੋਈ ਸਾਨੂੰ ਪੁੱਛ ਲਵੇ ਤੁਸੀਂ ਇੱਕ ਕਦਮ ਦੀ ਗੱਲ ਕਰ ਰਹੇ ਹੋ, ਚਰਨ ਸ਼ਰਨ ਗੁਰ ਇੱਕ ਪੈਂਡਾ, ਇੱਕ ਪੈਂਡਾ ਦਾ ਮਤਲਬ ਕੀ ਹੈ? ਇੱਕ ਦਾ ਜਿਹੜਾ ਸਤਿਗੁਰੂ ਨੇ ਅੱਗੇ ਹੋ ਕੇ ਲੈ ਲੈਣਾ ਸਾਨੂੰ, ਉਹ ਇੱਕ ਕਦਮ ਕੀ ਹੈ? ਸਮਰਪਣ। ਇਹ ਇੱਕ ਕਦਮ ਹੈਗਾ। ਸਮਰਪਣ ਜਦੋਂ ਹੋ ਗਿਆ ਫਿਰ ਹੰਕਾਰ ਨਹੀਂ ਜੇ ਰਹੇਗਾ। ਜੇ ਹੰਕਾਰ ਹੈਗਾ ਫਿਰ ਸਮਰਪਣ ਨਹੀਂ ਜੇ ਰਹੇਗਾ। ਮੁਰਦਾ ਹੋਏ ਮੁਰੀਦ, ਇਹ ਗੱਲਾਂ ਬਾਤਾਂ ਦੀ ਥੋੜੀ ਗੱਲ ਹੈ, ਗੱਲੀ ਜੋਗ ਨਾ ਹੋਈ। ਇੱਥੇ ਤਾਂ ਜਿਉਂਦੇ ਜੀ ਆਪਣੀ ਹਉਮੈ ਮਾਰਨੀ ਪੈਣੀ ਹੈ। ਗੁਰਸਿੱਖ ਬਣਨਾ ਜ਼ਰੂਰ ਹੈ, ਪਰ ਗੁਰਸਿੱਖ ਬਣਨ ਦਾ ਅੰਦਰ ਹੰਕਾਰ ਨਹੀਂ ਜੇ ਹੋਣਾ ਚਾਹੀਦਾ। ਨਿਤਨੇਮੀ ਬਣਨਾ ਹੈ, ਪਰ ਨਿਤਨੇਮੀ ਦਾ ਹੰਕਾਰ ਨਹੀਂ ਜੇ ਹੋਣਾ। ਜੇ ਨਿਤਨੇਮੀ ਦਾ ਹੰਕਾਰ ਹੈ, ਤੇਰੇ ਅੰਦਰ ਪਿਆਰ ਨਹੀਂ ਜੇ ਹੈਗਾ। ਜੇ ਤੇਰੇ ਅੰਦਰ ਪਿਆਰ ਹੈ ਨਾ ਨਿਤਨੇਮ ਦਾ, ਇਹਦਾ ਮਤਲਬ ਫਿਰ ਤੇਰੇ ਅੰਦਰ ਹੰਕਾਰ ਨਹੀਂ ਹੈਗਾ।
ਇਹੀ ਇੱਕ ਕਦਮ ਹੈ, ਸਮਰਪਣ ਕਰ ਦੇਣਾ। ਪੰਜਾਂ ਨੇ ਕਲਗੀਧਰ ਨੂੰ ਸਮਰਪਣ ਹੀ ਤਾਂ ਕੀਤਾ ਆਪਣਾ ਆਪ। ਮਹਾਰਾਜ ਨੇ ਆਪਣੇ ਪਿਆਰੇ ਬਣਾ ਲਿਆ। ਮਹਾਰਾਜ ਤੋਂ ਬਾਅਦ ਗੁਰੂ ਪਿਆਰੀ ਸਾਧ ਸੰਗਤ ਜੀ ਪੰਜਾਂ ਦਾ ਸਨਮਾਨ ਹੁੰਦਾ ਹੈ। ਜਦੋਂ ਆਪਾਂ ਮਹਾਰਾਜ ਦੇ ਚਰਨੀ ਅਰਦਾਸ ਕਰਦੇ ਹਾਂ, ਮਹਾਰਾਜ ਕਿਰਪਾ ਕਰੋ, ਭੋਗ ਲਾਓ, ਪ੍ਰਵਾਨ ਕਰੋ, ਛਕੋ ਤੁਸੀਂ। ਉਹ ਤੋਂ ਬਾਅਦ ਅਸੀਂ ਹਿੱਸਾ ਪਹਿਲਾਂ ਪੰਜਾਂ ਦਾ ਕੱਢਦੇ ਹਾਂ, ਉਹ ਤੋਂ ਬਾਅਦ ਬਾਬਾ ਬੁੱਢਾ ਜੀ ਦਾ ਹਿੱਸਾ ਨਿਕਲਦਾ, ਫਿਰ ਸੰਗਤ ਨੂੰ ਵਰਤਾਇਆ ਜਾਂਦਾ ਹੈ। ਪੰਜਾਂ ਨੇ ਇੱਕ ਕਦਮ ਵਧਾਇਆ, ਅਰਥਾਤ ਆਪਣਾ ਤਨ ਮਨ ਸਭ ਕੁਝ ਕਲਗੀਧਰ ਦੇ ਸਮਰਪਣ ਕਰ ਦਿੱਤਾ। ਮੈਂ ਨਾਹੀ ਕਛ ਹਉ ਨਾਹੀ, ਮੈਨੂੰ ਕੁਝ ਆਉਂਦਾ ਹੀ ਨਹੀਂ ਮਹਾਰਾਜ, ਚੰਗੇ ਆ ਮਾੜੇ ਆ ਜਿਹੇ ਜਿਹੇ ਵੀ ਆ, ਤੇਰੇ ਆ ਬਸ। ਹਿਸਾਬ ਕਿਤਾਬ ਕਰੋਗੇ ਫਿਰ ਨਹੀਂ ਇਹ ਗੱਲ ਬਣਨੀ। ਜੇ ਤੁਸੀਂ ਸਾਡਾ ਹਿਸਾਬ ਕਿਤਾਬ ਕਰੋਗੇ ਨਾ, ਕਿੰਨਾ ਨਾਮ ਜਪਿਆ, ਕਿੰਨਾ ਪਾਪ ਕੀਤਾ, ਕਿੰਨਾ ਮਾੜਾ ਕੀਤਾ, ਕਿੰਨਾ ਪੁੰਨ ਕੀਤਾ, ਫੇਰ ਨਹੀਂ ਸਾਡੀ ਗੱਲ ਬਣਨੀ। ਕਿਉਂ ਨਹੀਂ ਬਣਨੀ ਭਾਈ? ਹਮਰੇ ਅਵਗੁਣ ਬਹੁਤ ਬਹੁਤ ਹੈ। ਮਹਾਰਾਜ ਇੰਨੇ ਔਗਣ ਨੇ, ਮਿੱਟੀ ਦੀ ਕੰਧ ਨੂੰ ਧੋਈ ਜਾਈਏ ਨਿਕਲਣਾ ਕੀ ਹੈ? ਮਿੱਟੀ ਉਹ ਨਿਕਲਣੀ ਹੈ। ਮਾਟੀ ਕਾ ਕਿਆ ਧੋਪੈ ਸੁਆਮੀ। ਸਤਿਗੁਰੂ ਜੀ ਸਾਡੇ ਅਵਗੁਣ ਚਿੱਤ ਨਾ ਰੱਖਿਓ, ਸਾਡੇ ਕਰਮਾਂ ਵੱਲ ਨਾ, ਸਿਰਫ ਤੁਸੀਂ ਕਿਰਪਾ ਕਰਦੇ ਹੋ, ਰਹਿਮਤ ਕਰਦੇ ਹੋ, ਗੱਲ ਹੀ ਸਾਡੀ ਤਾਂ ਬਣਨੀ ਹੈਗੀ। ਸਾਧ ਸੰਗਤ ਜੀ ਇਹ ਇੱਕ ਕਦਮ ਹੈ ਸਮਰਪਣ ਦਾ, ਬਾਕੀ ਤਾਂ ਸਾਰਾ ਪੈਂਡਾ ਗੁਰੂ ਨੇ ਹੀ ਤੈਅ ਕਰ ਲੈਣਾ ਹੈਗਾ।